ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ ਫੇਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ ਜੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਹੀ ਵਧੀਆ ਪਾਰਟੀ ਵੇਅਰ ਕਲੈਕਸ਼ਨ ਲੈ ਕੇ ਆਏ ਹਾਂ, ਜਿਹੜੇ ਸੂਟ ਤੁਹਾਡੇ ਦੁਆਰਾ ਬਹੁਤ ਪਸੰਦ ਕੀਤੇ ਜਾਂਦੇ ਹਰ ਸਰਦੀ। ਤਾਂ ਆਪਾਂ ਹਜੇ ਇਹ ਸੂਟਸ ਆਫਰ ਦੇ ਵਿੱਚ ਹੀ ਨੇ, ਇਹ ਆਪਣੀ ਤੀਜ, ਸਾਵਨ ਤੇ ਰੱਖੜੀ ਦੇ ਆਫਰ ਦੇ ਵਿੱਚ ਚੱਲ ਰਹੇ ਸੂਟਸ ਨੇ। ਇਹ ਤੁਸੀਂ ਦੇਖ ਰਹੇ ਹੈਗੇ ਚਨੂਨ ਸ਼ਿਫੋਨ ਦਾ ਇਹ ਫੈਬਰਿਕ ਹੈਗਾ। ਦੇਖੋ, ਐਮਬ੍ਰੋਇਡਰੀ ਕੀਤੀ ਹੋਈ ਹੈ, ਸੀਕੁਐਂਸ ਵਰਕ ਕੀਤਾ ਹੈ, ਤਿੱਲੇ ਦਾ ਵਰਕ ਕੀਤਾ ਹੋਇਆ ਹੈ। ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਮਿਲੇਗਾ, ਜਿੰਨੇ ਮੀਟਰ ਤੁਸੀਂ ਲੈਣਾ ਹੋਏ ਲੈ ਸਕਦੇ ਹੋ। ਤੁਸੀਂ ਫੁੱਲ ਸੂਟ ਵੀ ਬਣਾ ਸਕਦੇ ਹੋ, ਸ਼ਰਟ ਵੀ ਬਣਾ ਸਕਦੇ ਹੋ, ਠੀਕ ਹੈ ਜੀ, ਓਨਲੀ ਸ਼ਰਟ ਵੀ ਲੈ ਸਕਦੇ ਹੋ, ਪਲਾਜ਼ੋ ਸੂਟ ਵੀ ਬਣਾ ਸਕਦੇ ਹੋ, ਡਰੈਸ ਵੀ ਬਣਾ ਸਕਦੇ ਹੋ। ਤੇ ਇਹ ਵੀ ਆਪਣਾ ਜਿਹੜਾ ਸੈਕਿੰਡ ਆਰਟੀਕਲ ਹੈਗਾ, ਇਹ ਵੀ ਚਨੂਨ ਸ਼ਫੂਨ ਦੀ ਹੀ ਕਲੈਕਸ਼ਨ ਹੈ। ਇਹਦੇ ਵਿੱਚ ਡਿਜ਼ਾਇਨਿੰਗ ਬਹੁਤ ਸੋਹਣੀ ਹੈ, ਅਲੱਗ-ਅਲੱਗ ਤਰ੍ਹਾਂ ਦੀ ਡਿਜ਼ਾਇਨਿੰਗ ਤੁਹਾਨੂੰ ਦੇਖਣ ਨੂੰ ਮਿਲ ਜੇਗੀ ਐਂਡ ਕਲਰ ਆਪਸ਼ਨਸ ਕਾਫੀ ਅੱਛੇ ਨੇ। ਬਿਲਕੁਲ ਨਿਊ ਕਲੈਕਸ਼ਨ ਆਈ ਹੈ ਜੀ, ਵਰਕ ਕੀਤਾ ਹੋਇਆ, ਠੀਕ ਹੈ ਜੀ। ਤੁਸੀਂ ਜੋ ਦੇਖ ਰਹੇ ਹੋ ਨਾ, ਸੀਕੁਐਂਸ ਦਾ ਵਰਕ ਕੀਤਾ ਹੋਇਆ ਹੈਗਾ, ਬਹੁਤ ਹੀ ਸੋਹਣੇ ਡਿਜੀਟਲ ਪ੍ਰਿੰਟ ਆਏ ਹੈ ਜੀ ਇਸ ਵਾਰ। ਬਿਲਕੁਲ ਨਿਊ ਕਲੈਕਸ਼ਨ ਹੈਗੀ ਆ। ਜਿਨ੍ਹਾਂ ਨੇ ਵੀ ਆਰਡਰ ਕਰਨਾ, ਜਲਦੀ ਕਰ ਸਕਦੇ ਹੈਗੇ ਹੋ। ਤੁਸੀਂ ਇਹਨਾਂ ਤੋਂ ਡਰੈਸ ਰੈਡੀ ਕਰਵਾ ਸਕਦੇ ਹੈਗੇ ਹੋ, ਬੁਟੀਕ ਤੋਂ ਸੂਟ ਕਸਟਮਾਈਜ਼ ਕਰਵਾ ਸਕਦੇ ਹੋ, ਇਹਨਾਂ 'ਤੇ ਹੋਰ ਤੁਸੀਂ ਵਰਕ ਕਰਵਾ ਸਕਦੇ ਹੋ, ਤੁਸੀਂ ਇਹਨਾਂ ਨੂੰ ਕੱਟ ਵਰਕ ਕਰਵਾ ਸਕਦੇ ਹੈਗੇ ਹੋ, ਹੈਂਡ ਵਰਕ ਕਰਵਾ ਸਕਦੇ ਹੈਗੇ ਹੋ। ਇਸ ਦੇ ਉੱਪਰ ਤੁਸੀਂ ਔਰਗੈਂਜ਼ਾ ਲਗਾ ਕੇ, ਕਟਿੰਗ ਕਰਵਾ ਕੇ ਡਿਜ਼ਾਇਨਿੰਗ ਕਰਵਾ ਸਕਦੇ ਹੈਗੇ ਹੋ। ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਡਿਜ਼ਾਇਨਿੰਗ ਵੀ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਤੁਸੀਂ ਮੈਸੇਜ ਕਰ ਸਕਦੇ ਹੈਗੇ ਹੋ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ, ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਸਟਿਚਿੰਗ ਵੀ ਕਰਵਾ ਦਾਂਗੇ ਤੁਹਾਨੂੰ। ਐਂਡ ਕਿਸੇ ਵੀ ਤਰ੍ਹਾਂ ਦਾ ਵਰਕ, ਹੈਂਡ ਵਰਕ, ਸਾਰਾ ਕੁਝ ਆਪਣੇ ਕੋਲ ਅਵੇਲੇਬਲ ਹੈ। ਮਸ਼ੀਨ ਵਰਕ, ਹੈਂਡ ਵਰਕ, ਆਰੀ ਵਰਕ, ਦਬਕਾ ਵਰਕ, ਜਿਹੜਾ ਵਰਕ ਸਾਰੇ ਹੁੰਦੇ ਅਵੇਲੇਬਲ ਨੇ। ਕਿਸੇ ਵੀ ਸੂਟ 'ਤੇ, ਕਿਸੇ ਵੀ ਕਲਰ ਦੇ ਉੱਤੇ ਤੁਸੀਂ ਉਹ ਕਰਵਾ ਸਕਦੇ ਹੈਗੇ ਹੋ। ਇਹ ਫੈਬਰਿਕ ਦੇਖੋ ਚਨੂਨ ਸ਼ਫੂਨ ਦਾ, ਤੁਸੀਂ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ ਇਹਨਾਂ ਦੇ ਪ੍ਰਿੰਟਿਡ, ਠੀਕ ਹੈ ਜੀ, ਲੇਸਿਸ ਲਗਾ ਕੇ ਦੁਪੱਟਾ ਅੱਛਾ ਰੈਡੀ ਕਰ ਸਕਦੇ ਹੋ ਹੈਗੇ ਹੋ। ਨੈਕਸਟ ਹੈਗਾ ਵਿਸਕੋਸ ਔਰਗੈਂਜ਼ਾ। ਹਾਂਜੀ, ਇਹ ਵਿਸਕੋਸ ਔਰਗੈਂਜ਼ਾ ਦਾ ਫੈਬਰਿਕ ਹੈ। ਇਹ ਵੀ ਤੁਸੀਂ ਫੈਬਰਿਕ ਕਿਸੇ ਵੀ ਚੀਜ਼ ਵਿੱਚ ਯੂਜ਼ ਕਰ ਸਕਦੇ ਹੈਗੇ ਹੋ, ਡਰੈਸ ਬਣਾ ਸਕਦੇ ਹੋ, ਪੰਜਾਬੀ ਸੂਟ ਬਣਾ ਸਕਦੇ ਹੋ, ਸ਼ਰਾਰਾ ਬਣਾ ਸਕਦੇ ਹੋ, ਲਹਿੰਗਾ ਬਣਾ ਸਕਦੇ ਹੋ। ਲਹਿੰਗਾ ਚੋਲੀ ਬਹੁਤ ਸੋਹਣਾ ਬਣਦਾ ਜੀ ਇਹਦਾ ਲਹਿੰਗਾ ਬਣਾ ਕੇ ਪ੍ਰਿੰਟਡ, ਨਾਲ ਤੁਸੀਂ ਪਲੇਨ ਕੁੜਤੀ ਬਣਾ ਸਕਦੇ ਹੈਗੇ ਹੋ, ਦੁਪੱਟਾ ਵੀ ਬਣਾ ਸਕਦੇ ਹੋ, ਲਹਿੰਗਾ ਤੇ ਕੁੜਤੀ। ਤਾਂ ਬਹੁਤ ਹੀ ਸੋਹਣੀ ਜੀ ਕਲੈਕਸ਼ਨ ਹੈ, ਬਹੁਤ ਹੀ ਦੇਖੋ ਹੈਵੀ ਹੈ। ਤੁਸੀਂ ਦੇਖੋਗੇ ਵੀ ਫੁੱਲ ਹੈਵੀ ਇਹ ਬਣ ਕੇ ਰੈਡੀ ਹੋਏਗਾ। ਵਰਕ ਕੀਤਾ ਹੋਇਆ ਹੈਗਾ, ਸੀਕੁਐਂਸ ਵਰਕ ਹੈ, ਆਰੀ ਵਰਕ ਹੈ, ਥ੍ਰੈਡ ਵਰਕ ਹੈ, ਸਾਰਾ ਮਤਲਬ ਪ੍ਰੋਪਰ ਵਰਕ ਕੀਤਾ ਹੋਇਆ। ਅਗਰ ਤੁਸੀਂ ਇਕੱਲਾ ਸ਼ਰਟ ਵੀ ਬਣਾਉਂਦੇ ਹੋ ਤਾਂ ਫਰੰਟ ਐਂਡ ਬੈਕ ਤੋਂ ਫੁੱਲ ਹੈਵੀ ਸ਼ਰਟ ਬਣ ਕੇ ਰੈਡੀ ਹੋਏਗਾ। ਇਹ ਸਾਰੇ ਫੈਬਰਿਕ ਹੈ ਜੀ ਪਰ ਮੀਟਰ ਦੇ ਅਕੋਰਡਿੰਗ ਹੁੰਦੇ ਆ। ਜੋ ਮੇਰੇ ਪੁਰਾਣੇ ਕਸਟਮਰ ਆ, ਉਹਨਾਂ ਨੂੰ ਪਤਾ ਹੈ, ਇਹ ਵਾਲਾ ਜੋ ਫੈਬਰਿਕਸ ਹੁੰਦੇ ਹਮੇਸ਼ਾ ਪਰ ਮੀਟਰ ਦੇ ਅਕੋਰਡਿੰਗ ਹੈ। ਜਿੰਨਾ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ, 2.5 ਮੀਟਰ ਤੋਂ ਸਟਾਰਟਿੰਗ ਹੁੰਦੀ ਹੈਗੀ ਹੈ। ਆਹ ਦੇਖੋ ਜੀ, ਬਹੁਤ ਹੀ ਪਿਆਰੀ ਕਲੈਕਸ਼ਨ, ਬਿਲਕੁਲ ਨਿਊ ਬ੍ਰਾਂਡ ਇਹ ਡਿਜ਼ਾਈਨ ਆਇਆ, ਬਿਲਕੁਲ ਲੇਟੈਸਟ ਆ, ਹੈਂਡਮੇਡ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਹੈ, ਡਿਜੀਟਲ ਪ੍ਰਿੰਟ ਹੈ। ਕਲਰ ਆਪਸ਼ਨ ਦੇਖੋ ਕਿੰਨੇ ਪਿਆਰੇ ਨੇ, ਬਹੁਤ ਸੋਹਣੇ ਫੈਸਟੀਵਲ ਕਲਰਸ ਨੇ ਜੀ। ਬ੍ਰਾਈਡਲ ਬ੍ਰਾਈਡਲ ਸੂਟਸ ਵੀ ਬਣਵਾ ਸਕਦੇ ਹੋ ਤੁਸੀਂ ਇਹਨਾਂ ਦੇ ਉੱਪਰ ਹੈਵੀ ਨਾਲ ਦੁਪੱਟੇ ਲੈ ਕੇ, ਇਹਨਾਂ ਤੇ ਹੋਰ ਥੋੜਾ ਵਰਕ ਕਰਵਾ ਕੇ। ਸੋ ਜਿਨ੍ਹਾਂ ਨੇ ਆਰਡਰ ਕਰਨਾ, ਨੰਬਰ ਸਕਰੀਨ ਤੇ। ਕੈਸ਼ ਔਨ ਡਿਲੀਵਰੀ ਨਹੀਂ।